ਰੋਜ਼ਾਨਾ ਦੀ ਜ਼ਿੰਦਗੀ ਵਿੱਚ ਅਪਣਾਏ ਗਏ ਬਹੁਤ ਹੀ ਅਸਰਦਾਰ 48 gharelu nuskhe। ਨੰਬਰ 1, ਚੌਲ ਬਣਾਉਂਦੇ ਸਮੇਂ ਕੁਝ ਬੂੰਦਾਂ ਨਿੰਬੂ ਦੇ ਰਸ ਦੀਆਂ ਪਾਉਣ ਦੇ ਨਾਲ ਚੌਲ ਖਿਲੇ-ਖਿਲੇ ਅਤੇ ਚਿੱਟੇ ਬਣਦੇ ਹਨ। ਨੰਬਰ 2, ਬਚੇ ਹੋਏ ਸਲਾਦ ਨੂੰ ਪੀਸ ਕੇ ਆਟੇ ਵਿੱਚ ਗੁੰਨ੍ਹ ਲਓ ਤੇ ਪਰੌਂਠੇ ਬਣਾਓ। ਇਸ ਦੇ ਨਾਲ ਪਰੌਂਠੇ ਬਹੁਤ ਹੀ ਸਵਾਦਿਸ਼ਟ ਬਣਦੇ ਹਨ। ਨੰਬਰ 3, ਜਿੱਥੋਂ ਕੀੜੀਆਂ ਨਿਕਲਦੀਆਂ ਹਨ ਉਸ ਜਗ੍ਹਾ ਤੇ ਕੱਪੜੇ ਧੋਣ ਵਾਲੀ ਸਾਬਣ ਲਗਾ ਦਿਓ, ਕੀੜੀਆਂ ਬਾਹਰ ਨਹੀਂ ਆਉਣਗੀਆਂ। ਨੰਬਰ 4, ਖੀਰ ਨੂੰ ਗਾੜ੍ਹਾ ਕਰਨ ਦੇ ਲਈ ਉਸ ਵਿੱਚ ਭੁੰਨੀ ਹੋਈ ਸੂਜੀ ਮਿਲਾ ਦਿਓ, ਇਸ ਤਰ੍ਹਾਂ ਖੀਰ ਗਾੜ੍ਹੀ ਹੋ ਜਾਵੇਗੀ। ਨੰਬਰ 5, ਪੋਹਾ ਨੂੰ ਖਿਲਾ-ਖਿਲਾ ਬਣਾਉਣ ਦੇ ਲਈ ਪੋਹੇ ਨੂੰ ਪਾਣੀ ਵਿੱਚੋਂ ਕੱਢਣ ਤੋਂ ਬਾਅਦ ਪਲੇਟ ਵਿੱਚ ਫੈਲਾ ਕੇ ਦਿਓ ਤੇ ਬਾਅਦ ਵਿੱਚ ਉਸ ਵਿੱਚ ਨਿੰਬੂ ਨਿਚੋੜ ਕੇ ਮਿਕਸ ਕਰ ਦਿਓ। ਇਸ ਤਰ੍ਹਾਂ ਪੋਹਾ ਵਧੀਆ ਖਿੜਿਆ ਖਿੜਿਆ ਬਣੇਗਾ। ਨੰਬਰ 6, ਲੋਹੇ ਦੀ ਕਿਸੇ ਵੀ ਚੀਜ਼ ਨੂੰ ਜਾਂ ਫਿਰ ਚਾਕੂ ਨੂੰ ਜੰਗ ਲੱਗ ਜਾਵੇ ਤਾਂ ਪਿਆਜ਼ ਨੂੰ ਕੱਟ ਕੇ ਉਸ ਉੱਤੇ ਰਗੜੋ, ਚਾਕੂ ਉੱਤੋਂ ਜਰ ਹਟ ਜਾਵੇਗੀ। ਨੰਬਰ 7, ਆਟੇ ਵਿੱਚ ਤੇਜ਼ ਪੱਤਾ ਰੱਖਣ ਦੇ ਨਾਲ ਆਟੇ ਵਿੱਚ ਨਮੀ ਨਹੀਂ ਹੁੰਦੀ ਤੇ ਛੇਤੀ ਇਹ ਖਰਾਬ ਨਹੀਂ ਹੁੰਦਾ। ਨੰਬਰ 8, ਗ੍ਰੇਵੀ ਵਾਲੀ ਸਬਜ਼ੀ ਬਣਾਉਣ ਦੇ ਲਈ ਪਿਆਜ਼ ਨੂੰ ਥੋੜ੍ਹਾ ਜਿਹਾ ਫਰਾਈ ਕਰ ਲਓ ਤੇ ਬਾਅਦ ਵਿੱਚ ਇਸ ਨੂੰ ਪੀਸ ਲਵੋ। ਇਸ ਨਾਲ ਗ੍ਰੇਵੀ ਸੰਘਣੀ ਅਤੇ ਸਬਜ਼ੀ ਦਾ ਸਵਾਦ ਦੁੱਗਣਾ ਹੋ ਜਾਂਦਾ ਹੈ। ਨੰਬਰ 9, ਜੇਕਰ ਦੋ ਬਰਤਨ ਆਪਸ ਵਿੱਚ ਫਸ ਗਏ ਹਨ ਤਾਂ ਉਹਨਾਂ ਵਿੱਚ ਥੋੜ੍ਹਾ ਜਿਹਾ ਤੇਲ ਲਗਾ ਦਿਓ ਤੇ ਅੱਧੇ ਘੰਟੇ ਬਾਅਦ ਉਸ ਨੂੰ ਥੋੜ੍ਹਾ ਜਿਹਾ ਘੁਮਾਓ, ਫਸੇ ਹੋਏ ਬਰਤਨ ਆਪਣੇ ਆਪ ਅਲੱਗ ਹੋ ਜਾਣਗੇ। ਆਓ ਹੁਣ ਜਾਣਦੇ ਹਾਂ ਕੁਝ gharelu nuskhe। ਨੰਬਰ 1, ਫਰਿੱਜ ਨੂੰ ਚੰਗੀ ਤਰ੍ਹਾਂ ਸਾਫ਼ ਕਰਨ ਦੇ ਲਈ ਭਾਂਡੇ ਮਾਂਜਣ ਵਾਲੇ ਸਾਬਣ ਨੂੰ ਥੋੜ੍ਹਾ ਜਿਹਾ ਸੋਡਾ ਮਿਲਾ ਕੇ ਉਸ ਨਾਲ ਸਾਫ਼ ਕਰੋ। ਇਸ ਤਰ੍ਹਾਂ ਫਰਿੱਜ ਚੰਗੀ ਤਰ੍ਹਾਂ ਸਾਫ਼ ਹੋ ਜਾਵੇਗੀ। ਨੰਬਰ 2, ਜੇਕਰ ਅਸੀਂ ਸਕੰਜਵੀ ਥੋੜ੍ਹਾ ਜਿਹਾ ਜਲ ਜੀਰਾ ਮਿਲਾ ਲਈਏ ਤਾਂ ਸਕੰਜਵੀ ਦਾ ਸਵਾਦ ਦੁੱਗਣਾ ਹੋ ਜਾਂਦਾ ਹੈ। ਨੰਬਰ 3, ਜੇਕਰ ਕੱਪੜਿਆਂ ਦਾ ਰੰਗ ਫਿੱਕਾ ਪੈ ਗਿਆ ਹੈ ਤਾਂ ਕੱਪੜਿਆਂ ਨੂੰ ਧੋਂਦੇ ਸਮੇਂ ਪਾਣੀ ਵਿੱਚ ਇੱਕ ਚਮਚਾ ਵਿਨੇਗਰ ਦਾ ਪਾ ਦਿਓ, ਇਸ ਨਾਲ ਕੱਪੜਿਆਂ ਵਿੱਚ ਚਮਕ ਆ ਜਾਵੇਗੀ। ਨੰਬਰ 3, ਕੱਪੜਿਆਂ ਦਾ ਰੰਗ ਪੱਕਾ ਕਰਨ ਦੇ ਲਈ ਇੱਕ ਚਮਚ ਨਮਕ ਦਾ ਪਾਣੀ ਮਿਲਾ ਕੇ ਕੱਪੜਿਆਂ ਨੂੰ 15 ਮਿੰਟਾਂ ਲਈ ਭਿਉਂ ਕੇ ਰੱਖ ਦਿਓ, ਇਸ ਨਾਲ ਇਹ ਪੱਕਾ ਹੋ ਜਾਂਦਾ ਹੈ। ਨੰਬਰ 4, ਸ਼ੀਸ਼ੇ ਵਿੱਚ ਮੂੰਹ ਦੇਖ ਕੇ ਹੱਸਣ ਦੇ ਨਾਲ ਖਾਣਾ ਜਲਦੀ ਹਜ਼ਮ ਹੋ ਜਾਂਦਾ ਹੈ। ਨੰਬਰ 5, ਜੇਕਰ ਬੋਤਲ ਵਿੱਚੋਂ ਬਦਬੂ ਆ ਰਹੀ ਹੈ ਤਾਂ ਪਾਣੀ ਵਿੱਚ ਨਿੰਬੂ ਪਾ ਕੇ ਧੋ ਲਓ, ਇਸ ਨਾਲ ਬਦਬੂ ਆਉਣੋਂ ਹਟ ਜਾਵੇਗੀ। ਨੰਬਰ 6, ਜੇਕਰ ਦੁੱਧ ਦੀ ਮਲਾਈ ਵਿੱਚ ਇੱਕ ਚਮਚ ਖੰਡ ਮਿਲਾ ਕੇ ਫੈਟਿਆ ਜਾਵੇ ਤਾਂ ਇਸ ਵਿੱਚੋਂ ਜ਼ਿਆਦਾ ਮੱਖਣ ਨਿਕਲਦਾ ਹੈ। ਨੰਬਰ 7, ਪਿਆਜ਼ ਨੂੰ ਛਿੱਲਣ ਸਮੇਂ ਅਕਸਰ ਹੀ ਅੱਖਾਂ ਵਿੱਚੋਂ ਪਾਣੀ ਨਿਕਲਦਾ ਹੈ। ਜੇਕਰ ਤੁਸੀਂ ਇਸ ਤੋਂ ਬਚਣਾ ਚਾਹੁੰਦੇ ਹੋ ਤਾਂ ਪਿਆਜ਼ ਨੂੰ ਛਿੱਲ ਕੇ 20 ਮਿੰਟ ਤੱਕ ਪਾਣੀ ਵਿੱਚ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਅੱਖਾਂ 'ਚੋਂ ਪਾਣੀ ਨਹੀਂ ਨਿਕਲੇਗਾ। ਨੰਬਰ 8, ਚਟਨੀ ਵਿੱਚ ਇੱਕ ਚਮਚ ਦਹੀਂ ਮਿਲਾਉਣ ਨਾਲ ਚਟਨੀ ਦਾ ਰੰਗ ਕਾਲਾ ਨਹੀਂ ਹੁੰਦਾ। ਨੰਬਰ 9, ਜੇਕਰ ਅਸੀਂ ਕੇਲਿਆਂ ਦੇ ਗੁੱਛੇ ਨੂੰ ਲਮਕਾ ਕੇ ਰੱਖ ਦਈਏ ਤਾਂ ਇਹ 45 ਦਿਨਾਂ ਤੱਕ ਖਰਾਬ ਨਹੀਂ ਹੁੰਦੇ। ਨੰਬਰ 10, ਦੁੱਧ ਪਾੜਨ ਤੋਂ ਬਾਅਦ ਜਿਹੜਾ ਪਾਣੀ ਬਚਦਾ ਹੈ ਉਸ ਦੇ ਨਾਲ ਆਟਾ ਗੁੰਨ੍ਹ ਲਓ, ਇਸ ਦੇ ਨਾਲ ਰੋਟੀ ਬਹੁਤ ਹੀ ਸਵਾਦ ਬਣਦੀ ਹੈ। ਨੰਬਰ 11, ਜੇਕਰ ਅਸੀਂ ਕੋਈ ਵੀ ਦਹੀਂ ਵਾਲੀ ਸਬਜ਼ੀ ਬਣਾਉਂਦੇ ਹਾਂ ਤਾਂ ਉਸ ਵਿੱਚ ਨਮਕ ਨੂੰ ਬਾਅਦ ਵਿੱਚ ਹੀ ਪਾਉਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਦਹੀਂ ਨਹੀਂ ਫਟੇਗੀ ਅਤੇ ਸਬਜ਼ੀ ਨੂੰ ਘੱਟ ਸੇਕ 'ਤੇ ਹੀ ਪਕਾਓ। ਨੰਬਰ 12, ਜਿਸ ਪਾਣੀ ਵਿੱਚ ਤੁਸੀਂ ਆਲੂ ਨੂੰ ਉਬਾਲਦੇ ਹੋ, ਉਸ ਪਾਣੀ ਨੂੰ ਕਿਸੇ ਪੌਦੇ ਵਿੱਚ ਪਾ ਦਿਓ। ਇਸ ਤਰ੍ਹਾਂ ਕਰਨ ਨਾਲ ਪੌਦੇ ਨੂੰ ਜ਼ਰੂਰੀ ਤੱਤਾਂ ਦੀ ਕਮੀ ਨਹੀਂ ਹੁੰਦੀ। ਨੰਬਰ 13, ਅਚਾਰ ਨੂੰ ਖਰਾਬ ਹੋਣ ਤੋਂ ਬਚਾਉਣ ਦੇ ਲਈ ਅਚਾਰ ਵਿੱਚ ਤੇਲ ਦੀ ਮਾਤਰਾ ਜ਼ਿਆਦਾ ਰੱਖੋ ਅਤੇ ਨਾਲ ਹੀ ਹਿੰਗ ਅਤੇ ਸਿਰਕਾ ਵੀ ਮਿਲਾ ਦਿਓ। ਨੰਬਰ 14, ਪਿੱਤਲ ਅਤੇ ਤਾਂਬੇ ਦੇ ਬਰਤਨ ਨੂੰ ਸਾਫ਼ ਕਰਨ ਦੇ ਲਈ ਇਮਲੀ ਦਾ ਪ੍ਰਯੋਗ ਕੀਤਾ ਜਾ ਸਕਦਾ ਹੈ। ਇਸ ਨਾਲ ਉਹ ਬਹੁਤ ਚੰਗੇ ਸਾਫ਼ ਹੋਣਗੇ। ਨੰਬਰ 15, ਕੁੱਕਰ ਵਿੱਚ ਆਲੂ ਨੂੰ ਉਬਾਲਦੇ ਸਮੇਂ ਪਾਣੀ ਵਿੱਚ ਥੋੜ੍ਹਾ ਜਿਹਾ ਨਮਕ ਅਤੇ ਨਿੰਬੂ ਕੱਟ ਕੇ ਪਾ ਦਿਓ। ਇਸ ਤਰ੍ਹਾਂ ਕਰਨ ਦੇ ਨਾਲ ਕੁੱਕਰ ਕਾਲਾ ਨਹੀਂ ਹੋਵੇਗਾ ਅਤੇ ਆਲੂ ਦਾ ਛਿਲਕਾ ਵੀ ਚੰਗੀ ਤਰ੍ਹਾਂ ਉਤਰ ਜਾਵੇਗਾ। ਨੰਬਰ 16, ਪੂਰੀਆਂ ਬਣਾਉਂਦੇ ਸਮੇਂ ਪੂਰੀਆਂ ਨੂੰ ਵੇਲ ਕੇ 15 ਮਿੰਟ ਤੱਕ ਫਰਿੱਜ ਵਿੱਚ ਰੱਖ ਦਿਓ। ਇਸ ਤਰ੍ਹਾਂ ਕਰਨ ਦੇ ਨਾਲ ਪੂਰੀਆਂ ਤੇਲ ਵਿੱਚ ਬਹੁਤ ਹੀ ਸੌਖੀਆਂ ਅਤੇ ਕੁਰਕਰੀਆਂ ਬਣਨਗੀਆਂ। ਨੰਬਰ 17, ਪਕੌੜੀਆਂ ਬਣਾਉਂਦੇ ਸਮੇਂ ਚੌਲਾਂ ਦਾ ਆਟਾ ਮਿਲਾ ਲਓ। ਇਸ ਤਰ੍ਹਾਂ ਕਰਨ ਦੇ ਨਾਲ ਪਕੌੜੀਆਂ ਕੁਰਕਰੀਆਂ ਬਣਨਗੀਆਂ। ਨੰਬਰ 18, ਜੇਕਰ ਸੁੱਕੀ ਸਬਜ਼ੀ ਵਿੱਚ ਹਰੀ ਮਿਰਚ ਜ਼ਿਆਦਾ ਹੋਈ ਹੋਵੇ ਤਾਂ ਬੇਸਨ ਭੁੰਨ ਕੇ ਸਬਜ਼ੀ ਵਿੱਚ ਮਿਲਾ ਦਿਓ। ਇਸ ਤਰ੍ਹਾਂ ਸਬਜ਼ੀ ਦਾ ਸਵਾਦ ਵੀ ਵਧੇਗਾ ਅਤੇ ਤਿੱਖਾ ਵੀ ਘੱਟ ਜਾਵੇਗਾ। ਨੰਬਰ 19, ਪਿਆਜ਼ ਅਤੇ ਲਸਣ ਨੂੰ ਕੱਟਣ ਤੋਂ ਬਾਅਦ ਹੱਥਾਂ ਵਿੱਚੋਂ ਸਮੈਲ ਆਉਣ ਲੱਗਦੀ ਹੈ। ਇਸ ਸਮੈਲ ਨੂੰ ਦੂਰ ਕਰਨ ਦੇ ਲਈ ਹੱਥਾਂ ਨੂੰ ਚੌਲਾਂ ਵਾਲੇ ਪਾਣੀ ਦੇ ਨਾਲ ਧੋ ਲਵੋ। ਨੰਬਰ 20, ਨਾਰੀਅਲ ਨੂੰ ਤੋੜਨ ਤੋਂ ਪਹਿਲਾਂ ਨਾਰੀਅਲ ਨੂੰ 10 ਤੋਂ 15 ਮਿੰਟ ਤੱਕ ਫਰਿੱਜ ਵਿੱਚ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਉਹ ਛੇਤੀ ਟੁੱਟ ਜਾਵੇਗਾ। ਨੰਬਰ 21, ਪਕੌੜੇ ਬਣਾਉਂਦੇ ਸਮੇਂ ਤੇਲ ਵਿੱਚ ਚੁਟਕੀ ਭਰ ਨਮਕ ਪਾਉਣ ਦੇ ਨਾਲ ਉਹ ਤੇਲ ਬਹੁਤ ਹੀ ਘੱਟ ਲੱਗੇਗਾ ਅਤੇ ਤੇਲ ਦੀ ਵੀ ਬੱਚਤ ਹੋਵੇਗੀ। ਨੰਬਰ 22, ਮੇਥੀ ਦੇ ਪੱਤਿਆਂ ਦਾ ਸਾਗ ਖਾਣ ਨਾਲ ਸਾਨੂੰ ਭੁੱਖ ਵੱਧ ਲੱਗਦੀ ਹੈ। ਨੰਬਰ 23, ਸਵੇਰੇ ਖਾਲੀ ਪੇਟ ਭੁੱਜੇ ਹੋਏ ਚਨੇ ਭਾਵ ਛੋਲੇ ਖਾਣ ਦੇ ਨਾਲ ਵਜ਼ਨ ਤੇਜ਼ੀ ਨਾਲ ਵੱਧਦਾ ਹੈ। ਨੰਬਰ 24, ਬਰਤਨ ਧੋਣ ਨਾਲ ਹੱਥ ਖੁਰਦਰੇ ਹੋ ਜਾਂਦੇ ਹਨ। ਇਹਨਾਂ ਨੂੰ ਦੁੱਧ ਵਿੱਚ ਨਿੰਬੂ ਦਾ ਰਸ ਮਿਲਾ ਕੇ ਲਗਾਉਣ ਦੇ ਨਾਲ ਇਹ ਸੁੰਦਰ ਅਤੇ ਮੁਲਾਇਮ ਹੋ ਜਾਣਗੇ। ਨੰਬਰ 25, ਪੀਸਿਆ ਹੋਇਆ ਮਸਾਲਿਆਂ ਨੂੰ ਕੱਚ ਦੇ ਜਾਰ ਵਿੱਚ ਰੱਖਣ ਦੇ ਨਾਲ ਉਹਨਾਂ ਵਿੱਚ ਸਿੱਲ ਨਹੀਂ ਆਉਂਦੀ ਅਤੇ ਇਹ ਜ਼ਿਆਦਾ ਟਾਈਮ ਤੱਕ ਫਰੈਸ਼ ਰਹਿੰਦੇ ਹਨ। ਨੰਬਰ 27, ਭਿੰਡੀ ਦੀ ਸਬਜ਼ੀ ਬਣਾਉਂਦੇ ਸਮੇਂ ਭਿੰਡੀਆਂ ਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਲਓ, ਫਿਰ ਇਸ ਵਿੱਚ ਥੋੜ੍ਹਾ ਜਿਹਾ ਨਿੰਬੂ ਦਾ ਰਸ ਪਾਉਣ ਨਾਲ ਭਿੰਡੀਆਂ ਲਾਜ ਨਹੀਂ ਛੱਡਦੀਆਂ। ਨੰਬਰ 28, ਨਿੰਬੂ ਵਿੱਚ ਜ਼ਿਆਦਾ ਰਸ ਲੈਣ ਦੇ ਲਈ ਨਿੰਬੂ ਵਿੱਚ 5 ਮਿੰਟ ਲਈ ਮਾਈਕ੍ਰੋਵੇਵ ਵਿੱਚ ਰੱਖੋ, ਇਸ ਦੇ ਨਾਲ ਇਹ ਸੋਫਟ ਹੋ ਜਾਣਗੇ। ਨੰਬਰ 28, ਜੇਕਰ ਚੌਲਾਂ ਵਿੱਚ ਲੌਂਗ ਪਾ ਕੇ ਰੱਖਾਂਗੇ ਤਾਂ ਚੌਲਾਂ ਨੂੰ ਕੀੜੇ ਨਹੀਂ ਲੱਗਣਗੇ। ਨੰਬਰ 29, ਜੇਕਰ ਅਸੀਂ ਦਹੀਂ ਨੂੰ ਜਮਾਉਂਦੇ ਸਮੇਂ ਉਸ ਵਿੱਚ ਨਾਰੀਅਲ ਦਾ ਥੋੜ੍ਹਾ ਜਿਹਾ ਟੁਕੜਾ ਪਾ ਕੇ ਰੱਖ ਦਈਏ ਤਾਂ ਦਹੀਂ 2 ਤੋਂ 3 ਦਿਨਾਂ ਤੱਕ ਤਾਜ਼ਾ ਰਹੇਗਾ।
ਨੰਬਰ 29, ਜਦੋਂ ਅਸੀਂ ਪਨੀਰ ਨੂੰ ਕੱਦੂਕਸ ਕਰਦੇ ਹਾਂ ਤਾਂ ਕੱਦੂਕਸ ਕਰਨ ਤੋਂ ਪਹਿਲਾਂ ਥੋੜ੍ਹਾ ਜਿਹਾ ਤੇਲ ਲਗਾ ਲਓ। ਇਸ ਤਰ੍ਹਾਂ ਕਰਨ ਦੇ ਨਾਲ ਪਨੀਰ ਚਿਪਕੇਗਾ ਨਹੀਂ। ਨੰਬਰ 30, ਆਟਾ ਗੁੰਨਣ ਤੋਂ ਬਾਅਦ ਆਟੇ ਨੂੰ ਤੇਲ ਵਾਲਾ ਹੱਥ ਲਗਾਉਣ ਦੇ ਨਾਲ ਆਟਾ ਮੁਲਾਇਮ ਰਹਿੰਦਾ ਹੈ। ਨੰਬਰ 31, ਗੋਭੀ ਦੀ ਸਬਜ਼ੀ ਬਣਾਉਂਦੇ ਸਮੇਂ ਗੋਭੀ ਦੀ ਸਬਜ਼ੀ ਵਿੱਚ 2 ਚਮਚ ਦੁੱਧ ਪਾਉਣ ਨਾਲ ਗੋਭੀ ਦਾ ਰੰਗ ਚੇਂਜ ਨਹੀਂ ਹੋਵੇਗਾ। ਨੰਬਰ 32, ਆਲੂਆਂ ਦੇ ਪਰੌਂਠੇ ਬਣਾਉਂਦੇ ਸਮੇਂ ਆਲੂਆਂ ਦੇ ਮਿਸ਼ਰਣ ਵਿੱਚ ਥੋੜ੍ਹੀ ਜਿਹੀ ਕਸਤੂਰੀ ਮੇਥੀ ਮਿਲਾਉਣ ਦੇ ਨਾਲ ਪਰੌਂਠੇ ਬਹੁਤ ਹੀ ਸਵਾਦ ਬਣਦੇ ਹਨ। ਨੰਬਰ 33, ਜੇਕਰ ਤੁਹਾਡੀ ਸਬਜ਼ੀ ਜਲ ਜਾਂਦੀ ਹੈ ਤਾਂ ਉਸ ਵਿੱਚ ਥੋੜ੍ਹਾ ਜਿਹਾ ਦਹੀਂ ਮਿਲਾਉਣ ਦੇ ਨਾਲ ਇਸ ਵਿੱਚੋਂ ਜਲਣ ਦੀ ਸਮੈਲ ਦਾ ਪਤਾ ਹੀ ਨਹੀਂ ਲੱਗੇਗਾ ਅਤੇ ਸਬਜ਼ੀ ਦਾ ਸਵਾਦ ਵੀ ਦੁੱਗਣਾ ਹੋ ਜਾਵੇਗਾ। ਨੰਬਰ 34, ਜੇਕਰ ਤੁਸੀਂ ਕੋਈ ਵੀ ਸਵੀਟ ਡਿਸ਼ ਬਣਾਉਂਦੇ ਹੋ ਤਾਂ ਉਸ ਵਿੱਚ ਇੱਕ ਚੁਟਕੀ ਭਰ ਨਮਕ ਪਾਉਣ ਦੇ ਨਾਲ ਉਸ ਦਾ ਸਵਾਦ ਹੋਰ ਵੀ ਵਧੀਆ ਹੋ ਜਾਵੇਗਾ। ਤਾਂ ਦੋਸਤੋ, ਇਹ ਸੀ ਅੱਜ ਦੀ ਜਾਣਕਾਰੀ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਅੱਜ ਦੀ ਜਾਣਕਾਰੀ ਜ਼ਰੂਰ ਚੰਗੀ ਲੱਗੀ ਹੋਵੇਗੀ ਤੇ ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਸਾਡੇ ਚੈਨਲ sanjhe aagaaz ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਆਉਣ ਵਾਲੀਆਂ videos ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਤੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਪੁੱਛੇ ਗਏ ਸਵਾਲ ਅਸੀਂ ਆਉਣ ਵਾਲੀਆਂ videos ਵਿੱਚ ਜ਼ਰੂਰ ਲੈ ਕੇ ਆਈਏ ਤੇ ਉਹਨਾਂ ਬਾਰੇ ਕੁਝ ਨਾ ਕੁਝ gharelu nuskhe ਤੁਹਾਨੂੰ ਜ਼ਰੂਰ ਦੱਸੀਏ। ਤਦ ਤੱਕ ਲਈ ਰੱਬ ਰਾਖਾ, ਧੰਨਵਾਦ।